Hoshiarpur Focus News ਤੋਂ। ਸੰਯੁਕਤ ਕਿਸਾਨ ਮੋਰਚਾ ਭਾਰਤ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਮੁਕੇਰੀਆਂ ਇਕਾਈ ਵੱਲੋਂ ਡਾਕਟਰ ਜਤਿੰਦਰ ਸਿੰਘ ਕਾਲੜਾ ਦੀ ਪ੍ਰਧਾਨਗੀ ਹੇਠ ਮਾਤਾ ਰਾਣੀ ਚੌਂਕ ਮੁਕੇਰੀਆਂ ਵਿਖੇ ਕੇਂਦਰ ਸਰਕਾਰ ਦਾ ਪੁਤਲਾ ਫੂਕਿਆ ਗਿਆ ਤੇ ਮੋਦੀ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਕਿਸਾਨ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤਾ ਜਾ ਰਿਹਾ ਮਤਰੇਈ ਮਾਂ ਵਾਲਾ ਸਲੂਕ ਤੇ ਕਿਹਾ ਕੇਂਦਰ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਕਿਸਾਨ ਖੇਤ ਪੇਂਡੂ ਮਜ਼ਦੂਰਾਂ ਤੇ ਦੇਸ਼ ਵਿਰੋਧੀ ਤੇ ਮੰਡੀਕਰਨ ਨੀਤੀ ਖਰੜਾ ਰੱਦ ਕਰਵਾਉਣ ਲਈ ਤੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾਉਣ ਲਈ ਤੇ ਲਗਾਤਾਰ ਵੱਧ ਰਹੇ ਖੇਤੀ ਲਾਗਤ ਖਰਚਿਆਂ ਕਾਰਨ ਅਤੇ ਫਸਲਾਂ ਦੇ ਲਾਭਕਾਰੀ ਮੁੱਲ ਨਾ ਮਿਲਣ ਕਾਰਨ 80% ਤੋਂ ਵੱਧ ਕਿਸਾਨ ਤੇ ਖੇਤ ਮਜ਼ਦੂਰ ਭਾਰੀ ਕਰਜ਼ਾ ਜਾਲ ਵਿੱਚ ਫਸ ਚੁੱਕੇ ਹਨ। ਅੱਗੇ ਦੇਖੋ ਪੂਰੀ ਰਿਪੋਰਟ ਸਾਡੇ ਪੱਤਰਕਾਰ ਰਮਨ ਟੰਗ ਰਾਲੀਆ ਦੇ ਨਾਲ। ਜੇਕਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ। ਧੰਨਵਾਦ।
ਕਰੋ ਸਿਆਪਾ, ਹਾਏ ਹਾਏ! ਕਰੋ ਸਿਆਪਾ, ਹਾਏ ਹਾਏ! ਇਹ ਕੀ ਹੋਇਆ? ਮੋਦੀ ਹੋਇਆ। ਕਰੋ ਸਿਆਪਾ, ਹਾਏ ਹਾਏ! ਹਾਏ ਹਾਏ! ਹਾਏ ਹਾਏ!
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਹ ਕੀ ਹੋਇਆ?
ਜਿੰਦਾਬਾਦ! ਜਿੰਦਾਬਾਦ! ਮੋਦੀ ਹੋਇਆ।
ਇਹ ਕੀ ਹੋਇਆ?
ਮੋਦੀ ਹੋਇਆ।
ਕਾਲੇ ਕਾਨੂੰਨ ਕਾਲੇ ਕਾਨੂੰਨ ਕਾਲੇ ਕਾਨੂੰਨ
ਵਾਪਸ ਲਓ। ਵਾਪਸ ਲਓ। ਵਾਪਸ ਲਓ।
ਕਾਲੇ ਕਾਨੂੰਨ ਕਾਲੇ ਕਾਨੂੰਨ ਇਹ ਕੀ ਹੋਇਆ?
ਵਾਪਸ ਲਓ। ਵਾਪਸ ਲਓ। ਮੋਦੀ ਹੋਇਆ।
ਇਹ ਕੀ ਹੋਇਆ?
ਮੋਦੀ ਹੋਇਆ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ
ਜਿੰਦਾਬਾਦ।
ਲੰਮਾ ਪਾ ਲਓ ਯਾਰ।
ਪਿੱਛੇ, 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 ਪਿੱਛੇ ਨੂੰ ਕਰੋ।
ਇਹ ਕੀ ਹੋਇਆ?
ਮੋਦੀ ਹੋਇਆ।
ਇਹ ਕੀ ਹੋਇਆ?
ਮੋਦੀ ਹੋਇਆ।
ਕਾਲੇ ਕਾਨੂੰਨ ਕਾਲੇ ਕਾਨੂੰਨ ਇਹ ਕੀ ਹੋਇਆ?
ਵਾਪਸ ਲਓ। ਵਾਪਸ ਲਓ। ਮਾਰੋ ਜੁੱਤੀਆਂ, ਹਾਏ ਹਾਏ! ਕਰੋ ਸਿਆਪਾ, ਹਾਏ ਹਾਏ! ਇਹ ਕੀ ਹੋਇਆ? ਮੋਦੀ ਹੋਇਆ। ਇਹ ਕੀ ਹੋਇਆ?
ਹਾਂਜੀ, ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਦਾ ਉਲੀਕਿਆ ਗਿਆ ਪ੍ਰੋਗਰਾਮ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਸੀ ਤੇ ਉਹਦੇ ਮੁਤਾਬਕ ਹਿੰਦੁਸਤਾਨ ਸਰਕਾਰ ਦੇ ਅੱਜ ਪੁਤਲਾ ਫੂਕਿਆ ਗਿਆ ਹੈ, ਜਿਹੜੇ ਕਿ ਉਹਨੇ ਬੜੇ ਗਲਤ ਢੰਗ ਦੇ ਨਾਲ ਤਿੰਨਾਂ ਕਾਨੂੰਨਾਂ ਨੂੰ ਡਰਾਫਟ ਭੇਜਿਆ ਗਿਆ ਪੰਜਾਬ ਸਰਕਾਰ ਨੂੰ, ਉਹਦੇ ਖਿਲਾਫ, ਮਜ਼ਦੂਰਾਂ ਦੇ ਹੱਕਾਂ ਦੇ ਖਿਲਾਫ ਤੇ ਕਿਸਾਨਾਂ ਦੀ ਜਿਹੜੀ ਬਾਰ-ਬਾਰ ਲੁੱਟ ਹੋ ਰਹੀ ਹੈ, ਜਿਹੜੀ ਕਿ ਹੁਣੇ ਪਿੱਛੇ ਜਿਹੇ ਸਾਡੇ ਝੋਨੇ ਦਾ ਰੇਟ ਘੱਟ ਕੀਤਾ ਗਿਆ। ਇਸ ਟਾਈਮ ਗੰਨੇ ਦਾ ਸੀਜ਼ਨ ਹੈ ਤੇ ਗੰਨੇ ਦੇ ਸੀਜ਼ਨ ਦੇ ਵਿੱਚ ਵੀ ਸਾਡੀ ਇੱਕ 238 ਵੈਰਾਈਟੀ ਆ, ਉਹਦਾ ਰੇਟ ਘੱਟ ਕੀਤਾ। ਸੈਂਟਰ ਸਰਕਾਰ ਕਿਸਾਨਾਂ ਦੇ ਵਿਰੋਧ ਵਿੱਚ ਫਸਲਾਂ ਦਾ ਰੇਟ ਸਹੀ ਨਾ ਦੇਣਾ, ਮਜ਼ਦੂਰ ਨੂੰ ਮਜ਼ਦੂਰੀ ਸਹੀ ਨਾ ਦੇਣਾ, ਛੋਟੇ ਦੁਕਾਨਦਾਰਾਂ ਨੂੰ ਖਤਮ ਕਰਨ ਦੀ ਨੀਅਤ ਦੇ ਨਾਲ ਜਿਹੜੇ ਹੁਣ ਇਹਨਾਂ ਨੇ ਨਵੇਂ ਡਰਾਫਟ ਭੇਜੇ ਗਏ ਹਨ, ਉਹ ਡਰਾਫਟ ਲਾਗੂ ਨਾ ਹੋਣ ਪੰਜਾਬ ਸਰਕਾਰ ਵੱਲੋਂ ਜਾਂ ਹੋਰ ਸਰਕਾਰਾਂ ਦੇ ਖਿਲਾਫ ਵੀ, ਇਹ ਸਾਡੀ ਸਾਰਿਆਂ ਦੀ ਪੁਰਜ਼ੋਰ ਬੇਨਤੀ ਹੈ ਵੀ ਇਹ ਅੰਦੋਲਨ ਹੋਰ ਤੇਜ਼ ਕੀਤਾ ਜਾਏਗਾ ਅਗਰ ਸਰਕਾਰ ਨੇ ਕੋਈ ਇੱਦਾਂ ਦਾ ਗਲਤ ਸਟੈਪ ਚੱਕਿਆ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਥਾਂ ਥਾਂ ਤੇ ਇਸੇ ਰੋਸ ਵਜੋਂ ਤੇ ਮਜ਼ਦੂਰਾਂ ਦੇ ਹੱਕ ਵਾਸਤੇ ਤੇ ਕਿਸਾਨਾਂ ਦੇ ਹੱਕ ਵਾਸਤੇ, ਮੋਦੀ ਨੂੰ ਜਗਾਉਣ ਵਾਸਤੇ ਵੀ ਇਹ ਜਿਹੜੇ ਕਾਲੇ ਕਾਨੂੰਨ ਤੂੰ ਗਲਤ ਤਰੀਕੇ ਨਾਲ ਪੇਸ਼ ਕਰਨਾ ਚਾਹੁੰਦਾ ਹੈ, ਮੰਡੀਕਰਨ ਸਾਡਾ ਖਤਮ ਕਰਨਾ ਚਾਹੁੰਦਾ, ਅਸੀਂ ਉਹ ਬਿਲਕੁਲ ਨਹੀਂ ਹੋਣ ਦੇਵਾਂਗੇ। ਇਹਦੇ ਨਾਲ ਸਾਡੇ ਨਾਲ ਜਿੰਨਾ ਵੱਡੀ ਮਰਜ਼ੀ ਵੱਡਾ ਅੰਦੋਲਨ ਤੇਜ਼ ਕਰਨਾ ਪਏ, ਉਹ ਕਰਾਂਗੇ, ਕਿਉਂਕਿ ਅੱਜ ਸਾਰੀ ਕਿਸਾਨ ਜਥੇਬੰਦੀਆਂ ਇੱਕ ਮੰਚ ਤੇ ਨੇ, ਇਕੱਠੀਆਂ ਹੋ ਕੇ ਇਹਦਾ ਵਿਰੋਧ ਕੀਤਾ ਜਾ ਰਿਹਾ। ਇਹ ਵਿਰੋਧ ਦਿਨ ਪਰ ਦਿਨ ਵੱਧਦਾ ਜਾਏਗਾ। ਇਹਨੂੰ ਵਾਪਸ ਕਾਨੂੰਨ ਲੈਣੇ ਪੈਣੇ ਆ ਤੇ ਕਿਸਾਨਾਂ ਦੇ ਹੱਕ 'ਚ ਖੜਨਾ ਪੈਣਾ।
ਅੱਜ ਸੰਯੁਕਤ ਕਿਸਾਨ ਮੋਰਚਾ ਭਾਰਤ ਦੇ ਵੱਲੋਂ ਕਾਲ ਸੀਗੀ, ਉਸ ਕਾਲ ਨੂੰ ਜਾਰੀ ਰੱਖਦਿਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਮੁਕੇਰੀਆਂ ਦੇ ਵਿੱਚ ਅੱਜ ਖੜ੍ਹੇ ਹਾਂ ਅਸੀਂ ਮਾਤਾ ਰਾਣੀ ਚੌਂਕ ਤੇ। ਇਹਦੇ 'ਚ ਬੜੇ ਵੱਡੇ ਕਾਰਨ ਖੜ੍ਹੇ ਹੋ ਗਏ ਆ ਜੀ। ਕਿਸਾਨੀ ਤੇ ਬੜਾ ਵੱਡਾ ਸੰਕਟ ਖੜ੍ਹਾ ਹੋ ਗਿਆ, ਮਜ਼ਦੂਰਾਂ ਤੇ ਹੋ ਗਿਆ, ਦੁਕਾਨਦਾਰਾਂ ਤੇ ਹੋ ਗਿਆ। ਜਿਹੜੇ ਕਿ ਤਿੰਨ ਕਾਲੇ ਕਾਨੂੰਨ ਆਪਾਂ ਵਾਪਸ ਕਰਾ ਕੇ ਆਏ ਸੀ, ਉਹਨਾਂ ਨੂੰ ਚੋਰ ਮੋਰੀ ਰਾਹੀਂ ਦੁਬਾਰਾ ਫਿਰ ਕੇਂਦਰ ਸਰਕਾਰ ਲਾਗੂ ਕਰਨ ਜਾ ਰਹੀ ਹੈ। ਸਾਰੀਆਂ ਸਟੇਟਾਂ ਨੂੰ ਡਰਾਫਟ ਭੇਜ ਦਿੱਤੇ ਗਏ ਹੈ, ਪਰ ਇਹ ਕਾਨੂੰਨ ਕਦੇ ਲਾਗੂ ਨਹੀਂ ਹੋਣਗੇ। ਇਹ ਅਸੀਂ ਉਸ ਨੀਂਹ ਰੱਖੀ ਗਈ ਅੱਜ ਕਿ ਕਾਨੂੰਨ ਲਾਗੂ ਨਾ ਕਰਨ ਵਾਸਤੇ ਅਸੀਂ ਅੱਜ ਪੁਤਲਾ ਫੂਕ ਮੁਜ਼ਾਹਰਾ ਕਰ ਰਹੇ ਹਾਂ। ਬਾਕੀ ਜਿਹੜੀਆਂ ਜਥੇਬੰਦੀਆਂ ਹੈਗੀਆਂ, ਉਹਨਾਂ ਨੇ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਸੀ। ਇਹ ਅਸੀਂ ਉਹਨਾਂ ਦੇ ਭਾਰਤ ਬੰਦ ਦੇ ਸੱਦੇ ਦੇ ਸਮਰਥਨ ਵਿੱਚ ਅੱਜ ਇਹ ਪੁਤਲਾ ਫੂਕ ਮੁਜ਼ਾਹਰਾ ਕਰ ਰਹੇ ਹਾਂ। ਪ੍ਰਧਾਨ ਜੀ ਦੱਸੋ।
ਜੀ, ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ, ਉਸ ਗਰੁੱਪ ਦੀ ਜਥੇਬੰਦੀ ਵੱਲੋਂ ਇੱਥੇ ਮਾਤਾ ਰਾਣੀ ਚੌਂਕ ਜੋ ਪੁਤਲਾ ਫੂਕਿਆ ਹੈ, ਉਹਦਾ ਮੇਨ ਉਦੇਸ਼ ਇਹ ਹੈ ਕਿ ਸਵਾਮੀਨਾਥਨ ਦੀਆਂ ਜੋ ਰਿਪੋਰਟਾਂ ਨੇ ਖੇਤੀ ਵਾਸਤੇ, ਉਹ ਲਾਗੂ ਕੀਤੀਆਂ ਜਾਣ। ਕਿਸਾਨਾਂ ਦੇ ਸਿਰ 80% ਜਿਹੜੇ ਕਿਸਾਨ ਹਨ, ਉਹਨਾਂ ਦੇ ਨਾਲ ਜੋ ਮਜ਼ਦੂਰ ਕੰਮ ਕਰਦੇ, ਉਹਨਾਂ 'ਤੇ ਕਰਜ਼ਾ ਬਹੁਤ ਚੜ੍ਹਿਆ ਹੋਇਆ, ਉਹਦਾ ਮਾਫ ਕੀਤਾ ਜਾਵੇ। ਤਾਂ ਮੋਦੀ ਸਾਹਿਬ ਜਿਹੜੇ ਸਾਡੇ ਕਾਲੇ ਕਾਨੂੰਨ ਖੇਤੀ ਵਾਸਤੇ ਦਿਨ ਪਰ ਦਿਨ ਵਧੇ ਕਰੀ ਜਾਂਦੇ, ਉਹਨਾਂ ਨੂੰ ਖਤਮ ਕੀਤਾ ਜਾਵੇ। ਕਿਸਾਨੀ ਦੇ ਵਿੱਚ ਐਮਐਸਪੀ ਦੀ ਸਭ ਤੋਂ ਵੱਡੀ ਗਰੰਟੀ ਦਾ ਅਸੀਂ ਮੁੱਦਾ ਲੈ ਕੇ ਪਹਿਲਾਂ ਵੀ ਇੱਕ ਸਾਲ ਵਾਸਤੇ ਸੰਘਰਸ਼ ਕੀਤਾ। ਉਹ ਐਮਐਸਪੀ ਦਾ ਸਾਨੂੰ ਉਸੇ ਤਰ੍ਹਾਂ ਹੀ ਸਰਕਾਰ ਨੇ ਮੌਕੇ ਤੇ ਵਰਬਲੀ ਜਵਾਬ ਦੇ ਕੇ ਘਰਾਂ ਨੂੰ ਭੇਜ ਦਿੱਤਾ। ਉਹਨੂੰ ਸਾਨੂੰ ਰਿਟਨ ਦੇ ਵਿੱਚ ਇੱਕ ਖਰੜਾ ਲਿਖਤੀ ਰੂਪ ਵਿੱਚ ਸਾਨੂੰ ਦਿੱਤਾ ਜਾਵੇ, ਤਾਂ ਕਿ ਸਾਡੀ ਐਮਐਸਪੀ ਦਾ ਜੋ ਕੇਸ ਆ, ਜਿੰਨੀ ਵੀ ਅਸੀਂ ਫਸਲ ਤਿਆਰ ਕਰਦੇ ਹਾਂ, ਉਹ 'ਤੇ ਸਾਨੂੰ ਨਿਰਧਾਰਤ ਕੀਮਤ ਦਿੱਤੀ ਜਾਵੇ। ਕੋਈ ਵੀ ਉਦਯੋਗਪਤੀ ਕੋਈ ਵੀ ਆਪਣੀ ਚੀਜ਼ ਤਿਆਰ ਕਰਦਾ, ਪਹਿਲਾਂ ਉਹਦੀ ਮਾਰਕੀਟ ਦੇ ਵਿੱਚ ਰੇਟ ਪੈਦਾ ਹੋ ਜਾਂਦਾ, ਲੇਕਿਨ ਕਿਸਾਨ ਨੂੰ ਆਪਣੀ ਮੰਡੀ ਕਰਨ ਵਾਸਤੇ ਹਮੇਸ਼ਾ ਹੀ ਨਿਸ਼ਚਾ ਰਹਿੰਦੀ ਹੈ। ਸਿਰਫ ਝੋਨਾ ਜੇ ਕਹਿੰਦੇ ਆ ਵੀ ਨਾ ਬੀਜੋ, ਝੋਨੇ ਵਾਸਤੇ ਸਾਨੂੰ ਬਾਕੀ ਫਸਲਾਂ ਤੇ ਐਮਐਸਪੀ ਦੇ ਦੇਣ ਤੇ ਆਪਾਂ ਝੋਨਾ ਕਿਉਂ ਬੀਜੀਏ? ਹੋਰ ਬਹੁਤ ਸਾਰੀਆਂ ਫਸਲਾਂ ਹਨ ਜਿੱਥੇ ਸਾਨੂੰ ਐਮਐਸਪੀ ਮਿਲਣੀ ਚਾਹੀਦੀ ਹੈ, ਤਾਂ ਕਿ ਸਾਡੀ ਜਿਹੜੀ ਜਨਸੰਖਿਆ, ਆਪਾਂ ਬਹੁਤ ਸਾਰੇ ਕਹਿੰਦੇ ਆ ਜ਼ਿਮੀਂਦਾਰ ਅੱਜ ਘਾਟੇ ਜਾਣ ਕਰਕੇ ਕਿਸੇ ਨੂੰ ਰੋਟੀ ਰੋਜੀ ਦਾ ਨਹੀਂ ਮਿਲ ਰਹੀ, ਸਭ ਬੱਚੇ ਬਾਹਰ ਜਾ ਰਹੇ ਹਨ। ਇਹ ਬੇਰੁਜ਼ਗਾਰੀ, ਜੋ ਸਾਡਾ ਯੂਥ ਮਾਈਗ੍ਰੇਟ ਹੋ ਰਿਹਾ ਬਾਹਰਲੇ ਦੇਸ਼ਾਂ ਵਿੱਚ, ਉਹ ਤਾਂ ਹੀ ਰੁਕ ਸਕਦਾ ਜੇਕਰ ਸਾਡੀ ਖੇਤੀ ਨੂੰ ਬਚਾਇਆ ਜਾਵੇ। ਮੋਦੀ ਸਾਹਿਬ ਦੇ ਅੱਗੇ ਇਹੋ ਹੀ ਬੇਨਤੀ ਹੈ ਕਿ ਸਾਨੂੰ ਖੇਤੀ ਦੇ ਵਿੱਚ ਵੱਧ ਲਾਹੇਵੰਦ ਧੰਦਾ ਇਹਨੂੰ ਅਪਣਾਇਆ ਜਾਵੇ। ਲੇਕਿਨ ਸੈਂਟਰ ਗੌਰਮੈਂਟ, ਜੋ ਮੋਦੀ ਦੀ ਸਰਕਾਰ ਹੈ, ਉਹ ਇਸ ਪਾਸੇ ਧਿਆਨ ਨਹੀਂ ਦੇ ਰਹੀ। ਉਹ ਸਾਡੇ ਤੇ ਮਾਰੂ ਨੀਤੀ ਅਪਲਾਈ ਕਰ ਰਹੀ ਹੈ। ਦੂਸਰੀ ਇਸ ਟਾਈਮ ਇੰਨੀ ਠੰਡ, ਇੰਨੇ ਹੋਰ ਤਰ੍ਹਾਂ ਦੇ ਤਸੀਹੇ ਦਿੱਤੇ ਜਾ ਰਹੇ ਹਨ। ਸਾਡੇ ਡੱਲੇਵਾਲ, ਜਗਜੀਤ ਸਿੰਘ ਡੱਲੇਵਾਲ, ਜੋ ਕਾਫੀ ਲੰਬੇ ਸਮੇਂ ਤੋਂ ਭੁੱਖ ਹੜਤਾਲ ਦੇ ਮਰਨ ਵਰਤ 'ਤੇ ਬੈਠੇ ਹਨ, ਉਹਨਾਂ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਖਾਸ ਕਰਕੇ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਨੇ ਕੋਈ ਵੀ ਜਾ ਕੇ ਉਹਨਾਂ ਨੂੰ ਦੇਖਣ ਨਹੀਂ ਗਿਆ। ਉਹਨਾਂ ਦੀਆਂ ਜੇ ਮੰਗਾਂ ਇਹ ਮੰਨ ਲੈਣ ਤੇ ਆਪਾਂ ਇਹ ਸੰਘਰਸ਼ ਕਿਉਂ ਕਰੀਏ? ਅਗਰ ਜਗਜੀਤ ਸਿੰਘ ਡੱਲੇਵਾਲ ਦਾ ਜੋ ਮਰਨ ਵਰਤ ਆ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਸਭ ਕਿਸਾਨ ਬੰਦੀਆਂ ਜਥੇਬੰਦੀਆਂ ਇਹ ਜਿੰਨਾ ਮਰਜ਼ੀ ਸਾਨੂੰ ਰੋਕਣ ਦੀ ਕੋਸ਼ਿਸ਼ ਕਰ ਲੈਣ, ਚਾਹੇ ਹਰਿਆਣਾ ਬਾਰਡਰ ਰੋਕ ਲੈਣ, ਬੜੇ ਤਰੀਕੇ ਆ ਦਿੱਲੀ ਜਾਣ ਦੇ, ਅਸੀਂ ਆਪਣੀ ਜਾਨ ਦੀ ਬਾਜ਼ੀ ਲਾ ਕੇ ਸਭ ਦਿੱਲੀ ਪਹੁੰਚਾਂਗੇ। ਤੋ ਕਿਸਾਨ ਸਭ ਇਹੋ ਹੀ ਸਰਕਾਰ ਨੂੰ ਕਹਿਣਾ ਚਾਹੁੰਦੀ ਹੈ ਕਿ ਆਪਣੀ ਇਹ ਜਿਹੜੀ ਜਿੱਦ ਹੈ, ਇਸ ਨੂੰ ਛੱਡ ਦੇਣ। ਪਿਛਲੀ ਹਿਸਟਰੀ ਦੇਖ ਲਓ, ਜਿੰਨੇ ਵੀ ਅੱਜ ਤੱਕ ਆਜ਼ਾਦੀ ਦੇ ਦਿਵਸ ਤੁਸੀਂ ਦੇਖ ਲਓ ਜਾਂ ਹੋਰ ਆਪਾਂ ਕੋਈ ਸ਼ਹੀਦੀਆਂ ਦਾ ਕੰਮ ਕਰ ਲਈਏ, ਪੰਜਾਬੀ ਹਮੇਸ਼ਾ ਅੱਗੇ ਆਏ ਹਨ ਤੇ ਅੱਜ ਵੀ ਉਹ ਸਮਾਂ ਪਰਖਦਾ ਆ ਗਿਆ, ਅਸੀਂ ਪਿੱਛੇ ਨਹੀਂ ਹਟਾਂਗੇ।
ਜੇਕਰ ਤੁਹਾਡੀ ਸਮੱਸਿਆ ਫੇਰ ਵੀ ਹੱਲ ਨਹੀਂ ਹੁੰਦੀ ਹੈ ਜੀ, ਕੀ ਰਣਨੀਤੀ ਤੁਹਾਡੀ?
ਅੱਗੇ ਰਣਨੀਤੀ ਸਾਡੇ ਸਾਰੇ ਜਥੇਬੰਦੀ ਇਹੋ ਹੀ ਆ, ਆਪਾਂ ਅਗਲਾ ਸਟੈਪ ਇੱਕ ਤਾਂ ਪਹਿਲੀ ਸਾਡੀ ਟੋਹਾਣਾ ਹਰਿਆਣੇ ਵਿੱਚ ਮਹਾਂ ਪੰਚਾਇਤ ਹੋਏਗੀ, ਉਸ ਤੋਂ ਬਾਅਦ ਫਿਰ ਇੱਕ 9 ਤਰੀਕ ਦੀ ਸਾਡੀ ਵੱਡੀ ਪੰਚਾਇਤ ਆ, ਉਸ ਤੋਂ ਬਾਅਦ ਸਾਡਾ ਅਗਲਾ ਹੋਏ ਪ੍ਰੋਗਰਾਮ ਅਸੀਂ ਉਸ ਤੋਂ ਬਾਅਦ ਮੋਗਾ ਦੇ ਵਿੱਚ ਵੀ ਰੈਲੀ ਹੈ, ਉਸ ਤੇ ਆਪਾਂ ਉਲੀਕਾਂਗੇ ਵੀ ਆਪਾਂ ਅਗਲਾ ਸਟੈਪ ਕੀ ਕਰਨਾ ਹੈ।
ਮੋਗਾ ਦੇ ਵਿੱਚ ਰੈਲੀ
ਸੋ।